पूरे पैरामीटर बदल जाने हैं।
ਤਿਵਾਰੀ ਸਾਹਿਬ, ਐਂ ਕਰਦੇ ਆ, ਅਸੀਂ ਲਿਆਉਣੇ ਡੱਬੀ ਉੱਥੋਂ, ਤੁਸੀਂ ਠੋਕੋ ਇਹਨੂੰ ਅੱਗ, ਠੀਕ ਹੈ?
क्वालिटी तो चल रही थी तिवारी साहब।
नहीं
ਜ਼ਿਮੀਂਦਾਰ ਮੈਂ ਬੈਠੂੰਗਾ ਉੱਤੇ, ਮੈਂ ਬੈਠਣਾ ਉੱਪਰ, ਮੈਂ ਵੀ ਸੜਦਾ ਨਾਲ,
नहीं नहीं, ये थोड़ी मैं कर सकता हूँ।
ये थोड़ा बात है सर।
ਨਾਲੇ ਸਰਕਾਰ ਨੂੰ ਪਤਾ ਲੱਗ ਜੂ, ਨਾਲੇ ਸਾਰੇ ਸਾਰੇ ਸਿਸਟਮ ਨੂੰ ਪਤਾ ਲੱਗ ਜੂ। ਇਹ ਅਸੀਂ ਟਰਾਲੀਆਂ ਜਿਹੜੀਆਂ ਵਿਕਾ ਕੇ ਲਿਜਾਣੀਆਂ, ਇਹ ਅਸੀਂ ਘਰੇ ਨਹੀਂ ਬਣਾਇਆ ਕਿਸੇ ਨੇ, ਕਿਸੇ ਇਹ ਮਤਲਬ ਕੋਈ ਵਪਾਰੀ ਦਾ ਨਰਮਾ ਨਹੀਂ, ਇਸ ਗੱਲ ਦੀ ਅਸੀਂ ਗਾਰੰਟੀ ਦਿੰਨੇ ਆ।
भाई साहब, भाई साहब, मैंने व्यापारी की बात नहीं की है।
ਨਰਮਾ ਖਰੀਦਣਾ ਤਾਂ ਸਾਰਾ ਖਰੀਦਣਾ ਪਊਗਾ, ਫੁੱਟੀ ਫੁੱਟੀ ਖਰੀਦਣਾ ਪਊਗਾ। ਨਹੀਂ ਐ ਨਹੀਂ ਗਲੀ, ਚੰਗਾ ਚੰਗਾ ਤੁਸੀਂ ਲੈ ਜਾਓ, ਮਾੜੇ ਨੂੰ ਕਿੱਥੇ ਸੁੱਟ ਦਈਏ ਅਸੀਂ?
ਜਿਹੜਾ ਰੇਟ ਹੈ ਉਹ नहीं नहीं नहीं, सुनिए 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 प्रधान, सुनिए प्रधान जी, एक चीज़ है जो हमारा आपको बताया, जैसे कि आप भी समझ जानते हैं।
ਸਾਨੂੰ ਦੱਸੋ ਮਾੜੇ ਨੂੰ ਕਿੱਥੇ ਸੁੱਟ ਦਈਏ? ਲਿਆਓ ਜੀ ਡੱਬੀ ਲਿਆਓ, ਮੈਂ ਅੱਗ ਲਾਉਣਾ ਆ। ਜ਼ਿਮੀਂਦਾਰ ਨੂੰ ਮੈਂ ਲਿਖ ਕੇ ਦਿੰਨਾ ਵੀ ਮੈਂ ਇਹਨੂੰ ਇੰਨੇ ਪੈਸੇ ਦਊਂਗਾ, ਮੈਂ ਅੱਗ ਲਾਉਣਾ ਉੱਪਰ, ਮੈਂ ਮੱਚਦਾ। ਲਿਆਓ ਡੱਬੀ ਲਿਆਓ ਯਾਰ ਫੜ ਕੇ ਉੱਤੋਂ, ਡੱਬੀ ਲਿਆਓ ਫੜ ਕੇ, ਠੀਕ ਹੈ ਨਾ ਗੱਲ?
ਹੋਰ ਕੀ, ਮੈਂ ਤਿੰਨ ਤਿੰਨ ਦਿਨ ਹੋ ਗਏ ਜੀ ਸਾਨੂੰ
ਲਿਆਓ ਯਾਰ ਡੱਬੀ ਤਾਂ ਲਿਆਓ ਫੜ ਕੇ, ਲੈ ਫੜ ਕੇ, ਮੈਂ ਅੱਗ ਲਾ ਕੇ ਮੱਚੂਗਾ, ਤੇਲ ਮੇਰੇ ਕੋਲੇ ਹੈਗਾ, ਮੈਂ ਲਾ ਕੇ ਮੱਚੂਗਾ ਜੀ।
ਤੀਜਾ ਦਿਨ ਹੋ ਗਿਆ ਸਾਨੂੰ ਇੱਥੇ ਲਿਆਓ ਫੜ ਕੇ। ਕੋਈ ਰੇਟ ਨਹੀਂ ਲਾਉਂਦੇ ਇਹ ਥੋੜੀ ਵੀ ਚੰਗੀ ਚੰਗੀ ਟਰਾਲੀਆਂ।
ਜਿਹੜੀ ਪਹੁੰਚੀ ਹੈ, ਕੀ ਕਾਰਨ ਕੀ ਬਣਿਆ ਜੀ?
ਕਾਰਨ ਇਹ ਬਣਿਆ ਵੀ ਨਰਮੇ ਦੀ ਜਿਹੜੀ ਖਰੀਦ ਆ, ਉਹ ਸੀ ਸੀ ਆਈ ਬਾਰ-ਬਾਰ ਜਿਹੜਾ ਉਹ ਪਰੇਸ਼ਾਨ ਕਰ ਰਹੀ ਆ ਕੋਈ ਨਾ ਕੋਈ ਬਹਾਨਾ ਬਣਾ ਕੇ। ਪਹਿਲਾਂ ਨਰਮਾ ਮਾੜੇ ਦਾ ਬਹਾਨਾ ਬਣਾ ਕੇ ਛੱਡ ਗਏ, ਉਦੋਂ ਜ਼ਿਮੀਂਦਾਰ ਪਰੇਸ਼ਾਨ ਹੋਏ। ਉਦੋਂ ਬਾਅਦ ਦੇ ਵਿੱਚ ਹੁਣ ਇਹਨਾਂ ਨੇ ਇੱਕ ਨਵਾਂ ਸੱਪ ਕੱਢ ਲਿਆ ਵੀ ਜ਼ਿਮੀਂਦਾਰ ਗਰਦੌਰੀਆਂ ਤੇ ਜਮ੍ਹਾਂਬੰਦੀਆਂ ਦੇਵੇ। ਹੁਣ ਛੁੱਟੀਆਂ ਚੱਲ ਰਹੀਆਂ ਸੀ ਨਵਾਂ ਸਾਲ ਦੀਆਂ ਕਰਕੇ, ਤੇ ਸਾਰਾ ਛੁੱਟੀਆਂ ਦੇ ਵਿੱਚ ਜ਼ਿਮੀਂਦਾਰ ਤੋਂ ਐਟ ਏ ਟਾਈਮ ਜਿਹੜੀ ਜਮ੍ਹਾਂਬੰਦੀ ਤਾਂ ਚਲੋ ਫਿਰ ਵੀ ਵਿੱਚੋਂ ਨਿਕਲ ਜਾਂਦੀ ਜੇ ਕੋਈ ਦਫ਼ਤਰ ਖੁੱਲ੍ਹਿਆ ਹੋਵੇ ਤਾਂ, ਤੇ ਪਟਵਾਰੀਆਂ ਦਾ ਜਿਹੜਾ ਸੀ ਉਹ ਜਾਂ ਇਹਨਾਂ ਨੂੰ ਗਰਦੌਰੀਆਂ ਮਿਲ ਹੀ ਨਹੀਂ ਰਹੀਆਂ ਸੀ। ਇਸ ਕਰਕੇ ਜਿਹੜਾ ਇਹ ਬਾਰ-ਬਾਰ ਜਾਣ ਬੁੱਝ ਕੇ ਜ਼ਿਮੀਂਦਾਰਾਂ ਨੂੰ ਪਰੇਸ਼ਾਨ ਕਰ ਰਹੇ ਆ। ਕੱਲ੍ਹ ਇਹਨਾਂ ਨੇ ਸਿਰਫ ਤਿੰਨ ਚਾਰ ਟਰਾਲੀਆਂ ਹੀ ਖਰੀਦੀਆਂ, ਬਾਕੀ ਸਾਰੀਆਂ ਟਰਾਲੀਆਂ ਛੱਡਤੀਆਂ, ਜਿਹੜੀਆਂ ਕਿ ਇਹਨਾਂ ਨੇ ਫਿਰ ਵਿੱਚੋਂ ਇਹ ਵੀ ਕਰਤਾ ਸੀ ਕਿ ਅਸੀਂ ਚਾਲੀ ਨਗ ਹੀ ਲੈਣੇ ਆ, ਤੇ ਚਾਲੀ ਨਗਾਂ ਤੋਂ ਕੱਲ੍ਹ ਇਹਨਾਂ ਨੇ ਤਿੰਨ ਚਾਰ ਹੀ ਲਏ।
ਹੂੰ ਹੂੰ
ਇਸ ਕਰਕੇ ਸਾਨੂੰ ਜਿਹੜਾ ਸੀ ਅੱਜ ਫਿਰ ਕਾਟਨ ਫੈਕਟਰੀ ਆਉਣਾ ਪਿਆ ਵੀ ਜਿਹੜਾ ਨਰਮੇ ਦੀ ਖਰੀਦ ਹੈ ਜਿਹੜੀ ਉਹ ਸਾਰੀ ਇਹਨਾਂ ਤੋਂ ਕਰਵਾਈ ਜਾਵੇ।
ਨਾਲੇ ਅਧਿਕਾਰੀ ਇਹਦੇ ਪਿੱਛੇ ਆਵਦੀ ਮਜਬੂਰੀ ਦੱਸ ਰਹੇ ਨੇ, ਕਿ ਕੀ ਕਹਿ ਰਹੇ ਨੇ ਕਿ ਜਿਵੇਂ ਕਮੀ ਹੈ ਜਾਂ ਰਲਾ ਕੇ ਜਿਹੜਾ ਕਿਸਾਨ ਲੈ ਕੇ ਆ ਰਿਹਾ ਹੈਗਾ।
ਅਧਿਕਾਰੀ ਆਪਦੀ ਮਜਬੂਰੀ ਦੱਸ ਰਹੇ ਆ ਤੇ ਕਿਸਾਨ ਦੀ ਮਜਬੂਰੀ ਵੀ ਦੱਸਣ ਨਾ ਵੀ ਕਿਸਾਨ ਦੀ ਕੀ ਮਜਬੂਰੀ ਹੈ, ਵੀ ਕਿਸਾਨ ਨੂੰ ਗਰਦੌਰੀਆਂ ਮਿਲ ਹੀ ਨਹੀਂ ਰਹੀਆਂ ਤੇ ਕਿਸਾਨ ਕਿੱਥੋਂ ਲਿਆ ਕੇ ਦੇਵੇ, ਜਾਂ ਜਿਹੜੇ ਕਿਸਾਨ ਕੋਲੇ ਫਿਰ ਪੁਰਾਣੀਆਂ ਪਈਆਂ ਉਹ ਲੈ ਲੈਣ, ਉਹ ਵੀ ਨਹੀਂ ਲੈ ਰਹੇ। ਮੰਨ ਲਓ ਕਿਸਾਨ ਦੀ ਮਜਬੂਰੀ ਵੀ ਦੱਸਣ ਨਾ, ਆਪਦੀ ਮਜਬੂਰੀ ਇਹ ਦੱਸੀ ਜਾਂਦੇ ਇਕੱਲੀ, ਆਪਦੀ ਤਾਂ ਜੋ ਮਰਜ਼ੀ ਉੱਥੋਂ ਮੰਨ ਲਓ ਵੀ ਹੈੱਡ ਆਫਿਸ ਤੋਂ ਥੋਪ ਦੇਣਗੇ, ਪਰ ਕਿਸਾਨ ਦੀ ਮਜਬੂਰੀ ਨੂੰ ਵੀ ਨਾਲ ਸਮਝਣ।
ਹੂੰ ਹੁਣ ਕੀ ਮੰਗ ਕੀ ਹੈ ਤੁਹਾਡੀ ਜੀ? ਹੁਣ
ਮੰਗ ਤਾਂ ਸਾਡੀ ਇਹ ਹੀ ਆ ਵੀ ਨਰਮਾ ਜਿਹੜਾ ਹੈਗਾ ਜਿਸ ਤਰ੍ਹਾਂ ਦਾ ਵੀ ਹੈਗਾ ਉਹਨੂੰ ਤਲਾਇਆ ਜਾਵੇ, ਉਹਨੂੰ ਖਰੀਦਿਆ ਜਾਵੇ, ਬਸ ਹੋਰ ਮੰਗ ਸਾਡੀ ਕਾਹਦੀ।
ਹੁਣ ਸ਼ੁਰੂ ਹੋ ਗਈ ਹੈ ਮੰਡੀ ਵਿੱਚ ਕੰਮ ਖਰੀਦ?
ਅੱਜ ਤਾਂ ਹੁਣ ਖਰੀਦ ਸ਼ੁਰੂ ਹੋਈ ਆ, ਦੇਖਦੇ ਆ ਵੀ ਕਿੰਨੀਆਂ ਕਿੰਨੇ ਨਾਗੇ ਖਰੀਦਦਾ ਕੀ ਕਰਦਾ। ਮੰਨ ਲਓ ਇਹ ਤਾਂ ਨਹੀਂ ਨਾ ਵੀ ਦੋ ਤਿੰਨ ਨਾਗ ਖਰੀਦ ਕੇ ਤੇ ਸ਼ੋਅ ਕਰਕੇ ਤੇ ਉੱਠ ਜੇ, ਐ ਨਹੀਂ ਗੱਲ ਹੋਣੀ।
ਕੀ ਕੀ
ਸੀ ਸੀ ਆਈ ਦੀ ਖਰੀਦ ਆ, ਸੀ ਸੀ ਆਈ ਦੀ ਖਰੀਦ ਦੇ ਵਿੱਚ ਜੋ ਨਰਮਾ ਹੈਗਾ ਜਿਹੜਾ ਆਇਆ ਸਾਰਾ ਤੇ ਉਹਦੀ ਖਰੀਦ ਕਰਨ।
ਕੀ ਭਾਅ ਮਿਲ ਰਿਹਾ ਜੀ?
ਭਾਅ ਤਾਂ ਹੁਣ ਅੱਜ ਦਾ ਦੇਖਦੇ ਆ, ਪੈਂਹਠ ਛਿਆਹਠ ਸੌ ਨੂੰ ਇੱਕ ਟਰਾਲੀ ਲੱਗੀ ਆ, ਉਸ ਤੋਂ ਬਾਅਦ ਦਾ ਦੇਖਦੇ ਆ। ਚਲੋ ਭਾਅ ਤਾਂ ਨਰਮਾ ਜਿਹੜਾ ਹੈਗਾ ਅੱਜ ਐਤਕੀਂ ਕੁਦਰਤ ਦੀ ਮਾਰ ਕਰਕੇ ਜਿਹੜੀ ਵੈਰਾਈਟੀ ਵੀ ਪੂਰੀ ਵਧੀਆ ਨਹੀਂ ਬਣੀ, ਇਸ ਕਰਕੇ ਚਲੋ ਭਾਅ ਦਾ ਤਾਂ ਜਿਹੜਾ ਹੈਗਾ ਕੋਈ ਸੌ ਪੰਜਾਹ ਦਾ ਅੱਗਾ ਪਿੱਛਾ ਹੋ ਸਕਦਾ, ਪਰ ਖਰੀਦ ਤਾਂ ਕਰਨ ਨਾ, ਮੇਨ ਤਾਂ ਖਰੀਦ ਦਾ।
ਜੇ ਨਹੀਂ ਰਹਿੰਦੀ, ਇਸ ਤਰ੍ਹਾਂ ਨਹੀਂ ਚੱਲਦੀ ਰੈਗੂਲਰ, ਤਾਂ ਫਿਰ ਕਿਸ ਤਰ੍ਹਾਂ ਕਿਸਾਨ?
ਫਿਰ ਉੱਤੇ ਕੋਈ ਸੰਘਰਸ਼ ਲੜਾਂਗੇ। ਅੱਜ ਇਕੱਠੇ ਹੋ ਕੇ ਇਸੇ ਕਰਕੇ ਹੀ ਆਏ ਸੀ, ਅੱਜ ਜ਼ਿਆਦਾ ਕਿਸਾਨ ਆਏ ਆ, ਤੇ ਜੇ ਨਾ ਫਿਰ ਕੋਈ ਹੱਲ ਹੁੰਦਾ ਹੋਊਗਾ ਤਾਂ ਫਿਰ ਇੱਥੇ ਲੜਾਈ ਲੜਾਂਗੇ, ਜਿਵੇਂ ਵੀ ਲੜਨੀ ਪਈ ਫਿਰ ਉਹਦੇ।
ਕੁੰਡਾ ਲਾਤਾ ਮੰਡੀ ਦੇ ਗੇਟ ਨੂੰ, ਕਿਉਂ ਲਾਇਆ ਜੀ?
ਇਹ ਜੀ ਨਰਮਾ ਹੁਣ ਆਇਆ ਲੋਕਾਂ ਦਾ, ਇਹ ਕੁਛ ਕੁ ਢੇਰੀਆਂ ਖਰੀਦਦੇ ਆ, ਕੁਛਾਂ ਦੇ ਵੀ ਮਾੜਾ। ਇਹ ਦੱਸੋ ਵੀ ਇਹ ਘਰੇ ਤਾਂ ਕਿਸੇ ਨੇ ਬਣਾਇਆ ਨਹੀਂ ਜਾਂ ਕਿਸੇ ਦੇ ਫੈਕਟਰੀ ਤਾਂ ਇਹ ਨਹੀਂ ਵੀ ਘਰੇ ਉਹ ਵੜੇਵੇਂ ਤੇ ਰੂੰ ਅੱਡ ਕਰਕੇ ਦੇ ਦੇਣ। ਜੇ ਵਜ੍ਹਾ ਹੈਗਾ, ਪਹਿਲਾਂ ਤਾਂ ਸਰਕਾਰਾਂ ਨੇ ਬੀ ਮਾੜੇ ਦਿੱਤੇ ਆ, ਉਹਦੇ ਕਰਕੇ ਇਹ ਬੀ ਮਾੜੇ ਹੋਣ ਕਰਕੇ ਨਰਮੇ ਦੀ ਐਤਕੀ ਫਸਲ ਖਰਾਬ ਹੋ ਗਈ। ਨਾ ਤਾਂ ਕੋਈ ਸਰਕਾਰ ਇਹ ਜ਼ਿਮੀਂਦਾਰ ਨੂੰ ਦਿੰਦੀ ਹੈ। ਦੋ ਦਿਨਾਂ ਤੋਂ ਇਹ ਖਰੀਦਣੋਂ ਬੰਦ ਕਰਤੇ ਸੀ, ਸਾਨੂੰ ਪਤਾ ਲੱਗਿਆ। ਫਿਰ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸਾਡੇ ਅਹੁਦੇਦਾਰ ਆਏ ਹੈ ਤੇ ਇਸ ਕਰਕੇ ਅਸੀਂ ਖਰੀਦ ਚਾਲੂ ਕਰਾਈ ਹੈ। ਜੇ ਉਹ ਟਰਾਲੀਆਂ ਸਾਰੀਆਂ ਨਾ ਖਰੀਦਣਗੇ ਤਾਂ ਉਹਨਾਂ ਦਾ ਘਿਰਾਓ ਕਰਾਂਗੇ, ਇੱਥੇ ਬਿਠਾ ਕੇ ਰੱਖਾਂਗੇ।
ਗੇਟ ਕਿਉਂ ਬੰਦ ਕੀਤਾ ਗਿਆ ਜੀ?
ਗੇਟ ਵੀ ਉਹ ਟੱਪ ਨਾ ਜਾਣ, ਜੇ ਟਰਾਲੀਆਂ ਖਰੀਦਣੀਆਂ ਵਿੱਚੋਂ ਛੱਡਤੀਆਂ ਸੀ ਉਹਨਾਂ ਨੇ ਦੋ ਚਾਰਾਂ ਦੇ ਨਰਮਾ ਮਾੜਾ ਹੈ, ਅਫਸਰ ਨਾ ਭੱਜ ਜਾਣ।
ਮਤਲਬ ਕਿ ਅਫਸਰ ਨਾ ਭੱਜ ਜਾਣ।
ਉਹਨਾਂ ਨੂੰ ਉਹਨਾਂ ਚਿਰ ਜਾਣ ਨਹੀਂ ਦਿੰਦੇ ਜਿੰਨਾ ਚਿਰ ਸਾਰੀਆਂ ਟਰਾਲੀਆਂ ਖਰੀਦਦੇ ਨਹੀਂ।
ਅੱਛਾ, ਤਾਂ ਤਾਂ ਅੱਛਾ, ਕੀ ਨਾਂ ਜੀ ਆਪਣਾ?
ਮੈਂ ਬਲਾਕ ਪ੍ਰਧਾਨ ਹੈ ਕਾਕਾ ਚਹਿਲ ਅਰਨੀ ਵਾਲਾ।
ਇਹ ਤੁਸੀਂ ਕਹਿ ਰਹੇ ਸੀ ਡੱਬੀ ਲਿਆਓ ਤੇ ਅੱਗ ਲਾਣਾ ਮੈਂ ਨਰਮੇ ਨੂੰ।
ਮਸਲਾ ਇਹ ਹੈ ਜੀ, ਚੰਗਾ ਚੰਗਾ ਖਰੀਦ ਰਹੀ ਹੈ ਸੀਸੀਆਈ।
ਹੂੰ
ਜੇ ਕੋਈ ਨਰਮ ਹੈ ਨਰਮਾ, ਉਹ ਕੋਈ ਕਿਸੇ ਨੇ ਘਰੇ ਦਾ ਬਣਾਇਆ ਨਹੀਂ, ਕੁਦਰਤ ਦੀ ਮਾਰ ਹੈ, ਕੁਦਰਤ ਨਾਲ ਜੋ ਵੀ ਹੋ ਗਿਆ। ਪਹਿਲਾਂ ਨਰਮੇ ਦਾ ਰੇਟ ਸੀ ਉਣੱਤਰ ਸੌ ਵੀਹ ਰੁਪਏ, ਇਹਨਾਂ ਨੇ ਉੱਥੋਂ ਤੋੜ ਤੋੜ ਕੇ ਲਿਆ ਕੇ ਅੱਜ ਚੌਂਹਠ ਸੌ ਤੇ ਖੜਾ ਕਰਤਾ। ਅੱਜ ਜਿਹੜਾ ਕੋਈ ਨਰਮ ਨਰਮ ਹੈ ਉਹਨੂੰ ਚੌਂਹਠ ਸੌ ਦੇ ਖਰੀਦਣ ਨੂੰ ਤਿਆਰ ਹੈ। ਚੰਗਾ ਇਹਨਾਂ ਨੂੰ ਦੇ ਦਈਏ, ਮਾੜਾ ਕਿੱਥੇ ਸਿੱਟ ਗਏ? ਫਿਰ ਅਸੀਂ ਇਹ ਗੱਲ ਕਹਿੰਦੇ ਆ ਵੀ ਚਲੋ ਅਸੀਂ ਰਲ ਮਿਲ ਕੇ ਸਾਰੇ ਜ਼ਿਮੀਂਦਾਰ ਪੈਸੇ ਪਾ ਲਾਂਗੇ, ਇਹ ਜਿਹੜੀਆਂ ਚਾਰ ਪੰਜ ਟਰਾਲੀਆਂ ਮਾੜੀਆਂ ਉਹਨੇ ਕਿਸੇ ਨੇ ਵੀ ਨਹੀਂ ਲੈਣੀਆਂ, ਅਸੀਂ ਸਾੜ ਦਿੰਦੇ ਹਾਂ, ਅਸੀਂ ਨੁਮਾਇੰਦਗੀ ਕਰਦੇ ਇਹਨਾਂ ਦੀ, ਉੱਪਰ ਬਹਿ ਕੇ ਸੜ ਜਾਂਦੇ, ਸਰਕਾਰ ਨੂੰ ਪਤਾ ਤਾਂ ਲੱਗ ਜੂ ਵੀ ਸਾਡਾ ਜ਼ਿਮੀਂਦਾਰ ਉੱਥੇ ਮਰੀ ਜਾਂਦਾ। ਇਹਨਾਂ ਨੂੰ ਕੋਈ ਮਤਲਬ ਨਹੀਂਗਾ ਜ਼ਿਮੀਂਦਾਰ ਨਾਲ। ਮਾੜੇ ਨਰਮੇ ਨੂੰ ਲੈ ਕੇ ਕਿੱਥੇ ਜਾਵੇ ਅਗਲਾ? ਮਾੜਾ ਤਾਂ ਫਿਰ ਪ੍ਰਾਈਵੇਟ ਵੀ ਨਹੀਂ ਖਰੀਦੂਗਾ ਕੋਈ। ਚੰਗਾ ਇਹਨਾਂ ਨੂੰ ਚਾਹੀਦਾ, ਮਾੜਾ ਮਤਲਬ ਜਿੱਥੇ ਮਰਜ਼ੀ ਲੈ ਜਾਓ। ਇਹ ਕੀ ਮਤਲਬ ਸੀਸੀਆਈ ਦਾ?
ਸਹੀ।
ਇਹ ਸਾਰਾ ਜਿਹੜਾ ਨਰਮਾ ਫੁੱਟੀ ਫੁੱਟੀ ਹੈ, ਅਸੀਂ ਇਹਦੀ ਖਰੀਦ ਕਰਾਵਾਂਗੇ ਤੇ ਫੈਕਟਰੀ ਹੀ ਭੇਜਾਂਗੇ।
ਤੇ ਹੁਣ ਕਿੰਨੀਆਂ ਟਰਾਲੀਆਂ ਜਿਹੜੀਆਂ ਛੱਡੀਆਂ ਗਈਆਂ ਨੇ?
ਚਾਰ ਪੰਜ ਟਰਾਲੀਆਂ ਛੱਡਤੀਆਂ ਜੀ, ਠੀਕ ਹੈ, ਚਾਰ ਛੱਡਤੀਆਂ, ਚਾਰ ਖਰੀਦ ਲੀਆਂ।
ਚਾਰ ਕੁ ਖਰੀਦੀਆਂ, ਚਾਰ ਕੁ ਛੱਡਤੀਆਂ।
ਚੰਗਾ ਇਹਨਾਂ ਨੂੰ ਚਾਹੀਦਾ, ਮਾੜਾ ਕਿੱਧਰ ਜਾਵੇ ਜੀ? ਹਾਂ, ਅਧਿਕਾਰੀਆਂ ਨੇ ਇਹ ਗੱਲ ਹੈ ਜੀ, ਸੀਸੀਆਈ ਨਾ ਅਸੀਂ ਸੀਸੀਆਈ ਨੂੰ ਫੁੱਟੀ ਫੁੱਟੀ ਨਰਮਾ ਜਿਹੜਾ ਇੱਥੋਂ ਚੁਕਾਉਣਾ ਅੱਜ, ਠੀਕ ਹੈ।
ਤਾਂ ਅਧਿ- ਅਧਿਕਾਰੀਆਂ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਗੇ ਜੋ ਇਹ ਕਰ ਗਏ ਇੱਕ ਦੋ ਦਿਨ ਸਾਡਾ ਮਤਲਬ ਸਾਨੂੰ ਪਤਾ ਨਹੀਂ ਲੱਗਿਆ। ਕੱਲ ਮੈਂ ਆਇਆ ਦੇਖਿਆ ਤੇ ਆਪਦੀ ਸਾਰੀ ਜਥੇਬੰਦੀ ਨੂੰ ਮਤਲਬ ਦੱਸਿਆ ਹੈਗਾ ਗੱਲਬਾਤ। ਅਸੀਂ ਸੀਸੀਆਈ ਦਾ ਜਿਹੜਾ ਅੱਜ ਘਿਰਾਓ ਕਰ ਲਾਂਗੇ, ਇਹਨਾਂ ਨੂੰ ਫਿਰ ਨਹੀਂ ਜਾਣ ਦਿਆਂਗੇ। ਅਸੀਂ ਵੀ ਇੱਥੇ ਬੈਠੇ ਹਾਂ, ਅਸੀਂ ਵੀ ਰੋਲਾਂਗੇ ਤੇ ਜਿਹੜੇ ਸੀਸੀਆਈ ਦੇ ਅਧਿਕਾਰੀ ਆ ਉਹ ਵੀ ਰੋਲਣਗੇ, ਇਹਨਾਂ ਦੇ ਉੱਚ ਅਧਿਕਾਰੀ ਆ ਕੇ ਇਹਨਾਂ ਨੂੰ ਛੁਡਾ ਲੈਣਗੇ।
ਦੂਜੇ ਪਾਸੇ ਅਧਿਕਾਰੀ ਵੀ ਆਵਦੀ ਮਜਬੂਰੀ ਦੱਸ ਰਹੇ ਨੇ ਜਿਹੜਾ ਕਹਿ ਰਹੇ ਨੇ।
ਯਾਰ ਕੋਈ ਮਜਬੂਰੀ ਨਹੀਂ, ਜਦੋਂ ਇਹਨਾਂ ਨੇ ਕਿਹਾ ਸੀ ਫੁੱਟੀ ਫੁੱਟੀ ਚੱਕਣਾ, ਜੇ ਕੁਦਰਤ ਦੀ ਮਾਰ ਹੈ, ਕੋਈ ਕਿਸੇ ਨੇ ਘਰੇ ਬਣਾ ਲਿਆ ਨਰਮਾ, ਕੁਦਰਤੀ ਮਾਰ ਹੈ ਨਾ, ਕੁਦਰਤੀ ਮਾਰ ਹੈ, ਇਹਨੂੰ ਚੱਕੇ ਸਾਰਿਆਂ ਨੂੰ ਹੀ ਪਤਾ, ਇਹ ਸਰਕਾਰ ਨੂੰ ਵੀ ਪਤਾ।
ਉਹਦਾ ਮ- ਪੈਰਾਮੀਟਰ ਰੱਖਿਆ ਨਾ ਇਹਨਾਂ ਨੇ ਚੌਂਹਠ ਸੌ, ਸਾਢੇ ਚੌਂਹਠ ਸੌ ਰੁਪਈਆ, ਜੇ ਉਹ ਮਾੜਾ ਤਾਂ ਸਾਢੇ ਚੌਂਹਠ ਸੌ ਲੈ ਲੈਣ, ਹੋਰ ਥੱਲੇ ਕਰਕੇ ਲੈ ਲੈਣਾ। ਅਸੀਂ ਕਹਿੰਦੇ ਹੋਰ ਪੈਰਾਮੀਟਰ ਬਣਾ ਲੈਣ ਉਹਦਾ। ਇਹ ਥੋੜਾ ਹੈਗਾ ਵੀ ਹੁਣ ਮਤਲਬ ਚੰਗਾ ਇਹ ਲੈ ਜਾਣਗੇ, ਮਾੜਾ ਇੱਥੇ ਰੁਲੂਗਾ, ਉਹ ਨਹੀਂ ਰੁਲਣ ਦਿਆਂਗੇ ਅਸੀਂ।
ਹੁਣ ਅੱਗੇ ਸਟੈਪ ਕੀ ਰਹੇਗਾ ਤੁਹਾਡਾ ਇਸ ਟਾਈਮ?
ਸਟੈਪ ਇਹ ਹੈ ਜੀ, ਅਸੀਂ ਇਹਨਾਂ ਦਾ ਘਿਰਾਓ ਕਰਾਂਗੇ, ਇੱਥੇ ਬਹਾਵਾਂਗੇ, ਇਹਨਾਂ ਦੇ ਉੱਚ ਅਧਿਕਾਰੀ ਆਉਣਗੇ, ਸਾਡੇ ਨਾਲ ਗੱਲ ਕਰਨਗੇ। ਜੇ ਸਾਡਾ ਨਰਮਾ ਖਰੀਦ ਕੇ ਲੈ ਜਾਣਗੇ ਠੀਕ ਹੈ, ਨਹੀਂ ਠੀਕ ਹੈ, ਇਹ ਵੀ ਬੈਠੇ ਰਹਿਣਗੇ, ਅਸੀਂ ਵੀ ਬੈਠੇ ਰਹਾਂਗੇ। ਅਸੀਂ ਹੁਣ ਛੇ ਮਹੀਨੇ ਨੂੰ ਪਾਲਿਆ, ਇਹਨੂੰ ਕਿਵੇਂ ਜਾਣ ਦਿਆਂਗੇ ਐਵੇਂ?
ਮਤਲਬ ਕਿ ਮਤਲਬ ਕਿ ਹੁਣ ਕਰਾਉਣ ਦਾ ਅ, ਘਿਰਾਓ ਕਰਨ ਦਾ ਐਲਾਨ
ਹਾਂਜੀ ਹਾਂਜੀ, ਐਲਾਨ ਹੈ ਜੀ ਸਾਡਾ, ਘਿਰਾਓ ਕਰਾਂਗੇ ਅਸੀਂ।
तरह के हालात है कि सीसीआई कैसे खरीद कर रही है जी?
अभी तक आप जैसा कि आप सभी लोगों को मालूम है, मंडी के हमारे सेक्रेटरी साहब भी सामने ही है, बहुत अच्छे से पूरी ऑपरेशन बहुत अच्छा चला। और अभी मेरे ख्याल से आपके पंजाब में ज़्यादा से ज़्यादा दस पैसे ही पैसे, मेरे ख्याल से जहाँ तक मुझे आइडिया नहीं है परफेक्ट, दस परसेंट से ज़्यादा आपकी क्रॉप है नहीं।
जी।
और अभी जो भी क्रॉप आ रही है बिलो एफ ए क्यू, जो कि हमको गवर्नमेंट ऑफ इंडिया से पैरामीटर मिले हुए हैं, उससे बिलो है।
जी। जी।
और वो क्वालिटी जो है ना लेने के बाद हमारी जो आपका जो ग्रेड होता है, आप लोग आर डी एस को समझते हैं, ठीक है, वो ग्रेड हमारा सिक्सटी फाइव से भी बिलो जा रहा है और हमको सेवेंटी से बिलो का कोई भी परमिशन नहीं है।
जी। जी।
इस वजह से थोड़ा सा किसानों से भी हमारी यही गुजारिश है, विनती है कि किसी भी तरह से कोशिश करें कि नरमे को मिक्स ना करें, क्योंकि वो मिक्सिंग करने के लिए क्या सोचते हैं कि उनका माड़ा भी लग जाए, उससे क्या होता है जो अच्छा नरमा है उसकी क्वालिटी भी ख़राब हो जाती है, उसको भी जो है ना अच्छा रेट नहीं, नहीं मिल पाता। तो सभी किसान भाइयों से मेरी ये गुजारिश है, हाथ जोड़ कर विनती है कि आप अपने नरमे को मिक्स ना करें। सीसीआई आपके साथ है, आखिरी दम तक आपके साथ रहेंगे जब तक आपकी एक भी ट्रॉली मंडी में आ रही है। लेकिन हमको भी थोड़ा फैक्ट्रियों में अपना स्टॉक देखना पड़ता है, कभी कभी स्टॉक इतना ज़्यादा हो जाता है कि वो फिर दड़े के बाहर आता है और हीप हमारे फुल हो जाते हैं। नरमे की पोजीशन क्या है कि डेली आप देखते हो कितना ओल, ये अपनी क्या आप बोलते हैं उसको, ओस वगैरह, ठीक है, धुंध वगैरह वो पड़ रही है। उससे क्या होता है कि मॉइस्चर कंटेंट बहुत ज़्यादा बढ़ रहा है, दस बारह परसेंट तक मॉइस्चर हमारी जो है ना दड़े में आ रहा है, वो हमारी गांठों में जाता है। गांठों में हमको आठ परसेंट से ज़्यादा का कोई भी पैरामीटर हम दे नहीं सकते, जो कि हमको गाइडलाइन मिली हुई है। तो इस वजह से थोड़ा सा हमको प्रोसेसिंग के लिए समय चाहिए होता है। तो इसलिए किसान भाइयों आप लोग थोड़ा सहयोग दीजिए, सीसीआई आपके साथ है, जब तक एक ट्रॉली भी आएगी मंडी में हम खरीदते रहेंगे। लेकिन एफ ए क्यू और आर डी की प्रॉब्लम और ग्रेड की प्रॉब्लम है, उसके लिए आप लोग थोड़ा सा हमको सहयोग दीजिए, हम आपके साथ हैं।
अ- अब तक कितनी खरीद हो चुकी है जी? अब
अब तक लगभग पच्चीस हज़ार कुंटल की खरीद फाजिलका केंद्र पर हो चुकी है, आगे भी खरीद चालू है। लेकिन फिर मैं वही बात आपको दोहराना चाहता हूँ कि कोशिश करिए कि आपका जिस तरह मैं सहयोग कर रहा हूँ, सीसीआई आपका सहयोग कर रही है, आप भी सहयोग करिए और क्वालिटी का कोशिश करिए, क्वालिटी मेंटेन रखिए।
कितनी मंडियों के अंदर खरीद चल रही है सीसीआई की औ- और अ, कितने अधिकारी या मुलाजिम इसमें लगे हुए हैं? जैसा कि किसान बोल रहे हैं कि म, खरीदा नहीं जा रहा, ले
नहीं, हाँ देखिए, इस विषय की जानकारी तो मैं नहीं दे सकता, मैं केवल फाजिलका केंद्र के बारे में जो मुझे अथराइज किया गया है उसके बारे में मैं आपको जानकारी दे सकता हूँ। बाकी कितने केंद्र चल रहे हैं उसके लिए आप चाहें तो हमारे जो है ना जो दूसरी टीम है, आप उससे बात कर सकते
सर, नरमे की क्वालिटी इस बार आपको पता है ख़राब है।
हैं। हाँ जी,
इस जो आपके पैरामीटर है, ये इसकी कमी के बारे में आपने अपने उच्च अधिकारियों को
जी हाँ, सभी कुछ अधिकारियों के पास पूरी जानकारी है।
और और अगर आपके पैरामीटर के नीचे आता है कोई नरमा, वो किसान का क्या करे, वो फेंक दे जी?
जी नहीं तो ये नहीं, देखिए देखिए जिस इसके लिए जिसके लिए मैं अधिकृत हूँ उसके लिए मैं आपके साथ खड़ा हूँ। चौबीस घंटे आपकी सेवा में रहता हूँ। फाजिलका छोड़कर मैं एक मिनट के लिए भी सेंटर से बाहर नहीं जाता, या तो फैक्ट्रियों में रहता हूँ या मंडी में। जो मेरी जो जिम्मेदारी है उसको मैं पूरी तरह से ईमानदारी से निभा कर रहा हूँ। बाकी उसके अलग कोई अगर आप बात करना चाहते हैं तो वो मेरे क्षेत्र से बाहर की है।
सर, आपकी जिम्मेवारी की हम उस पर उंगली नहीं उठा रहे, हम ये बोल रहे हैं अगर आपने अपने उच्च अधिकारियों को ये बता दिया है, उनसे कोई आपको रिलैक्सेशन, आपने रिलैक्सेशन के लिए मांग की है अभी तक कोई?
जी हाँ, पूरी जानकारी है। नहीं, अभी तक हमको अभी हमने हाँ अभी हमको किसी भी प्रकार की कोई भी रिलैक्सेशन मांग नहीं की, क्योंकि गवर्नमेंट ऑफ इंडिया का जो एम एस पी ऑर्डर है उसका वायलेशन करने का अधिकार किसी को भी नहीं है। हमारे जो अधिकार क्षेत्र हैं उस अधिकार क्षेत्र से बाहर जाकर हम किसी भी प्रकार की नरमे खरीद नहीं कर सकते।
किन रेटों पर खरीद की जा रही है जी?
अभी मैक्सिमम रेट जो है सिक्स सेवन सेवन जीरो है और जो मिनिमम रेट है वो सिक्स फोर फाइव जीरो है, बट एफ ए क्यू quality के अकॉर्डिंग ही ये रेट जो है ना डिसाइड किए गए हैं।
क्या गुड नेम की sir?
Shailendra Tiwari, senior commercial officer, Fazilka.
Thank you.